ਚਾਹ ਪੀ ਲਓ। ਪੰਦਰਾਂ ਵੀਹ ਮਿੰਟ ਦਾ ਫੋਟੋ ਸੈਸ਼ਨ ਹੋਇਆ ਸਾਡਾ, ਐਡੀਆਂ ਸੋਹਣੀਆਂ ਫੋਟੋਆਂ ਆ ਗਈਆਂ। Amritsar ਵੀ ਬਣ ਸਕਦੇ ਰੂਲਸ, ਪਰ ਮੰਨਣੇ ਕਿੰਨੇ ਆ? ਅਸੀਂ ਦਿੰਨੇ ਆ Police ਵਾਲਿਆਂ ਨੂੰ ਦੋਸ਼ ਵੀ ਇਹ ਆ ਉਹ ਆ। ਜਿੱਧਰ ਹੈਂਡਲ ਕਰੋਗੇ ਇਹਨੇ ਉੱਧਰ ਚੱਲ ਜਾਣਾ। ਹੁਣ ਐ ਨੂੰ ਕੀਤੀ ਆ, ਹੁਣ ਇੱਧਰ ਨੂੰ ਮੁੜਦੀ ਪਈ ਆ। ਆਪਾਂ ਚੱਲੇ ਆ ਉੱਧਰ ਨੂੰ। ਕਦੀ ਮੈਂ ਕਹੇ ਸੱਜੇ ਹੁੰਨਾ, ਕਦੀ ਖੱਬੇ ਹੁੰਨਾ ਵਾ, ਕੀ ਬੰਦਾ ਮੈਂ?
ਆਣਾ ਕਹਿ ਜੀ।
Bye bye Chandigarh. ਕਿੱਡਾ ਸੋਹਣਾ ਮੌਸਮ ਯਾਰ Amritsar ਦਾ। ਤੇਰਾ ਦਿਮਾਗ ਸਹੀ ਆ? ਵੀਡੀਓ ਐਡਿਟ ਕਰਨ ਦਿਆ ਤੂੰ?
ਆ ਕੀ ਕਰ ਨਹੀਂ ਸਕਦਾ?
ਉਹ ਸਾਲਿਆ, ਜੇ ਅਸੀਂ ਇੱਥੇ ਹੀ ਆ ਭਰਾਵਾ, ਜਾ ਕੇ ਕਰ ਲਈ, ਕੀ ਹੈ ਤੈਨੂੰ?
ਭਰਾ ਵਿਹਲੇ ਬੈਠੇ ਕੀ ਐ, ਰੀਲਾਂ ਥੋੜੀ ਵੇਖਣੀਆਂ।
ਤੇ ਕੱਲ ਜਾਣਾ ਨਹੀਂ ਆ ਸਨਰਾਈਜ਼?
ਚੱਲ ਜਾਂਗੇ, ਉਹਨਾਂ ਕੀ ਫਰਕ ਪੈਂਦਾ ਯਾਰ। ਮੈਂ ਨਹੀਂ ਜਾਣਾ, ਕੁਛ ਕਰਨਾ, ਸਿੱਧੀ ਜਿਹੀ ਗੱਲ।
ਵੇਖਿਆ ਵੇਖਿਆ ਦੋਗਲਿਆ, ਉੱਥੇ ਕਿੱਦਾਂ ਕਹਿੰਦੇ ਹਾਂ ਚੱਲ ਜਾਂਗੇ ਚੱਲ ਜਾਂਗੇ।
ਗਾਲਾਂ ਨਾ ਸੁਣ ਲਈ ਮੇਰੇ ਤੋਂ ਹੁਣ ਕੁਝ। ਉੱਥੇ ਗੱਲ ਹੀ ਸੱਤ ਅੱਠ ਅੱਠ ਵਜੇ ਜਾਣ ਦੀ, ਤੂੰ ਕਹਿਣਾ ਸਾਢੇ ਚਾਰ ਵਜੇ ਜਾਣਾ, ਮੈਂ ਕਿਉਂ ਜਾਵਾਂ ਭਰਾ?
ਓ ਜਾਨ, ਸਨਰਾਈਜ਼ ਸਾਲਾ ਅੱਠ ਵਜੇ ਹੁੰਦਾ, ਤੈਨੂੰ ਪਤਾ? ਇੰਨੀ ਅਕਲ ਹੈਗੀ ਤੈਨੂੰ?
ਆ ਤੇ ਆਂਦਾ ਹੀ ਆ, ਬੱਸ ਥੋੜੀ ਜਾਣਾ ਉਹਨੇ।
ਹੈਂ?
ਉਹਨੇ ਬੱਸ ਥੋੜੀ ਜਾਣਾ ਸਾਹਮਣੇ। ਯਾਰ ਮੈਂ ਠੀਕ ਨਹੀਂ ਹੈਗਾ, ਮੈਨੂੰ ਤੰਗ ਨਾ ਕਰ।
ਆ ਸਨ
ਸਹੀ ਗੱਲ, ਮੈਂ ਨਹੀਂ ਸਵੇਰੇ ਉੱਠਣਾ ਗਾ, ਜੋ ਮਰਜ਼ੀ ਕਰ ਲਈ ਯਾਰ। ਲੜ ਪਈ ਭਾਵੇਂ ਮੇਰੇ ਨਾਲ ਇਹ ਗੱਲ ਤੇ, ਮੈਂ ਇਕੱਲਾ ਘਰ ਚੱਲ ਜੀ, ਨਹੀਂ ਜਾਣਾ ਮੈਂ।
ਠੀਕ ਨਹੀਂ ਗਾ ਵਿਚਾਰਾ ਹਨਾ, ਵੀਡੀਓ ਐਡਿਟ ਹੋਣ ਡੀਆਂ, ਠੀਕ ਨਹੀਂ ਗਾ। ਆ ਕਰਤੂਤ ਜੇ ਬੰਦੇ ਤੁਹਾਡੇ ਮਿੱਤਰ, ਉਹਨਾਂ ਨੂੰ ਬੰਦਿਆਂ ਨੂੰ ਨਾ ਆ ਵੀਡੀਓ ਇੰਨੀ ਕੁ ਕਲਿੱਪ ਕੱਟ ਕੇ ਭੇਜੋ ਤੇ ਮੇਰੇ ਵੱਲੋਂ ਲਾਹਨਤ ਆ ਸਾਰਿਆਂ ਨੂੰ ਜਿਹੜੇ ਖੜੇ ਪੈਰ ਜਾਂਦੇ ਸਾਲੇ ਵੀ ਅਸੀਂ ਜਾਵਾਂਗੇ, ਬਾਅਦ ਚੋਂ ਮਿੰਟ 'ਚ ਹੀ ਨਹੀਂ ਜਾਣ, ਮੈਂ ਨਹੀਂ ਜਾਣਾ, ਮੈਂ ਤੇ ਉੱਠਿਆ ਨਹੀਂ ਜਾਣਾ, ਮੈਂ ਠੀਕ ਨਹੀਂ ਗਾ।
ਜੋ ਮਰਜ਼ੀ ਬੋ- ਜੋ ਮਰਜ਼ੀ ਬੋਲੇ, ਮੈਨੂੰ ਰੁਪਈਏ ਦਾ ਫਰਕ ਨਹੀਂ ਪੈਣ ਡਿਆ। ਆਹ ਕੁਝ ਨਾ ਬੋਲ Vlog ਚ, ਮੈਂ ਪਹਿਲਾਂ ਕਹਿ ਤਾ ਹੈਗਾ, ਸਿੱਧੀ ਜਿਹੀ ਗੱਲ, ਐਵੇਂ ਗਾਲਾਂ ਕੱਢੂੰਗਾ ਫਿਰ ਮੈਂ।
ਆਹ ਤੇ ਪਏਗਾ। ਪਏਗਾ, ਇਹ ਤੇ ਪਏਗਾ, ਇਹ ਤੇ ਪਏ, ਕੱਢ ਗਾਲਾਂ ਕੱਢ।
ਬਿਨਾਂ ਗੱਲ ਤੋਂ ਤੁਸੀਂ ਉਦਾਂ ਹੀ ਭੌਂਕੀ ਜਾਂਦੇ ਕੁੱਤਿਆਂ ਵਾਂਗੂ। ਕੋਈ ਸਾਲੀ ਯਾਰ ਕੋਈ ਲਿਮਟ ਹੁੰਦੀ ਆ ਨਾ, ਸਾਡੇ ਤੋਂ ਬਿਨਾਂ ਜੀਣਾ ਵੀ ਨਹੀਂ ਤੁਹਾਡਾ।
The next morning.
Sat Sri ਅਕਾਲ ਮਿੱਤਰੋ, ਚਾਹ ਪੀ ਲਓ। ਕੀ ਹਾਲ ਤੁਹਾਡੇ ਸਾਰਿਆਂ ਦਾ? ਤੇ ਅੱਜ ਆ ਜੀ ਆਖਰੀ ਦਿਨ ਸਾਡਾ Chandigarh 'ਚ। ਮਿੱਤਰੋ, ਜਿਹੜੀ ਚੀਜ਼ ਦਾ ਮੈਂ ਅੰਦਾਜ਼ਾ ਲਾਇਆ ਸੀ ਰਾਤੀ, ਉਹੀ ਹੋਇਆ। ਮੈਨੂੰ ਰਾਤੀ ਹੀ ਲੱਗਣ ਡਿਆ ਸੀ ਇਹਨੇ ਨਹੀਂ ਜਾਣਾ, ਨਹੀਂ ਜਾਣਾ, ਕਹਿ ਨਹੀਂ ਰਿਹਾ ਸੀ। ਹੁਣ ਮੈਨੂੰ ਨਾ ਕਹੀਂ ਸਵੇਰੇ ਚਾਰ ਵਜੇ ਉੱਠ ਕੇ, ਪੰਜ ਵਜੇ ਉੱਠ ਕੇ ਜਾਂ ਤੇਰੀਆਂ ਗੱਲਾਂ ਤੇ ਜੋ ਅਸਲ 'ਚ ਤੂੰ ਕਰਦਾ ਨਾ, ਜੋ ਅਸਲ 'ਚ ਤੂੰ।
ਚਲੋ ਇਸ ਤੀ ਸਾਰੇ ਇੱਕ ਹੋਰ ਗੱਲ ਦੱਸਾਂ, ਜਦੋਂ ਆਪਾਂ ਉੱਥੇ ਬੈਠੇ ਸੀ।
ਮਿੱਤਰੋ, ਆ ਹੀ ਜਗ੍ਹਾ ਹੈਗਾ ਦੋਗਲੇ ਵਾਲਾ, ਜਿਹੜਾ ਦੋਗਲਾ ਬੰਦੀ ਕਰੀ ਉਹਦੇ ਵੱਲ ਵੇਖ ਕੇ ਆਇਆ ਕਰੋ। ਤੇ ਹੁਣ ਆਪਾਂ ਚੱਲਦੇ ਹਾਂ ਲੇਕ। ਸਨਰਾਈਜ਼ ਤਾਂ ਆਪਣਾ ਫਲੋਪ ਹੋ ਗਿਆ ਪੂਰਾ। ਹੁਣ ਆਪਾਂ ਜਾ ਕੇ Boat riding ਕਰਾਂਗੇ, ਜਿਹਦਾ ਇਹਨੂੰ ਬੜਾ ਚੱਸ ਪਿਆ ਵੀ Boat riding ਕਰਨੀ ਆ।
ਆ ਕਰਨੀ ਦੱਸ।
ਮੈਨੂੰ ਭੁੱਖ ਲੱਗਣ ਦੀ, ਮੈਂ ਕਹਿੰਦਾ ਪਹਿਲਾਂ ਕਿਤੇ ਕੁਝ ਖਾਣਾ ਚੱਲੀਏ, ਪਹਿਲਾਂ ਕੁਝ ਖਾਂਦੇ ਆ, ਫੇਰ ਕਿਤੇ ਜਾਂਦੇ ਆ।
ਲੋ ਜੀ ਮਿੱਤਰੋ, ਆਪਾਂ ਨੂੰ ਕਰਨ ਲੱਗਿਆ ਰੂਮ ਤੋਂ ਚੈੱਕ ਆਊਟ।
ਕਿਉਂਕਿ ਇੱਥੇ ਉਹਨਾਂ ਨੇ ਬਾਰਾਂ ਵਜੇ ਦਾ ਚੈੱਕ ਆਊਟ ਟਾਈਮ ਦਿੱਤਾ ਹੋਇਆ ਵੀ ਭਾਈ ਕਹਿੰਦੇ ਵੀ ਜੇ ਤੁਸੀਂ ਬਾਰਾਂ ਤੋਂ ਲੇਟ ਹੁੰਦੇ ਫਿਰ ਐਕਸਟਰਾ ਪੇ ਕਰ ਦਿਓ। ਮੈਂ ਕਿਹਾ ਬਾਈ ਸਮਾਨ ਰੱਖ ਲਓ ਫਿਰ ਥੋੜ੍ਹੇ ਉਹ ਨਾ ਫਿਰ ਸਿਆਣੇ ਬੰਦੇ। ਮੈਂ ਕਿਹਾ ਬਾਈ ਸਮਾਨ ਰੱਖ ਲਓ, ਆਪਾਂ ਤੁਹਾਡੇ ਕੋਲ ਘੰਟੇ ਤੱਕ ਆ ਜਾਂਗੇ, ਸਮਾਨ ਲੈ ਜਾਂਗੇ। ਕਹਿੰਦਾ ਵੀ ਠੀਕ ਹੈ, ਇਦਾਂ ਕਰ ਲਓ। ਚੰਗਾ ਵੀ ਮਿੱਤਰੋ, ਟਾਟਾ। ਤੁਹਾਨੂੰ ਨਹੀਂ, ਆ ਰੂਮ ਨੂੰ ਬੜਾ ਸਹੀ ਰੂਮ ਮਿਲ ਗਿਆ। ਚੰਗਾ ਬਾਈ। ਹਾਂ ਫੜ ਚੱਲ। ਮਿੱਤਰੋ, Chandigarh ਦੇ ਮੌਸਮ ਨੇ ਤੇ ਯਾਰ ਸਾਡੀ ਰੂਹ ਹੀ ਖੁਸ਼ ਕੀਤੀ ਪਈ ਹੈ, ਹੈ ਕਿ ਨਹੀਂ? ਐਡਾ ਸੋਹਣਾ ਮੌਸਮ ਹੈ ਨਾ। ਤੇ ਮਿੱਤਰੋ ਨੇ ਸਰਚ ਕੀਤਾ, ਇੱਥੇ ਇੱਕ ਹੋਟਲ ਰੋਮਾ ਹੈਗਾ ਵਾ ਤੇ ਉੱਥੇ Subway ਹੈਗਾ ਅਵੇਲੇਬਲ। ਉੱਥੇ ਹੁਣ Subway ਖਾਵਾਂਗੇ ਯਾਰ। ਓਕੇ, Subway ਆ ਗਏ ਆ। ਸਨੈਪ ਸਾਊਂਡ ਨਹੀਂ ਜਿਹੜਾ ਉਹ ਮੜੇ Subway ਆ ਗਏ ਆ। ਤੇ ਮਿੱਤਰੋ, ਮਿਲਦੇ ਆ ਜਾ ਕੇ, ਤੁਹਾਨੂੰ Subway ਖਵਾਉਂਦੇ ਆ। ਤੁਹਾਨੂੰ ਨਹੀਂ, ਮਤਲਬ ਤੁਹਾਨੂੰ ਹੀ ਖਵਾ ਸਕਦੇ, ਸੌਰੀ ਯਾਰ। ਨਹੀਂ ਨਾਲ ਹੁੰਦੇ ਤੇ ਖਵਾ ਦੇਣਾ, ਐਡੀ ਕਿਹੜੀ ਗੱਲ ਹੈ।
ਇਹ ਕੀ ਹਾਲ ਹੈ?
ਓਕੇ ਜਾਨ। ਲੋ ਵੀ ਮਿੱਤਰੋ, ਪਹੁੰਚ ਚੁੱਕੇ ਆ ਅਸੀਂ ਦ ਅਰੋਮਾ ਤੇ ਇੱਥੇ ਹੁਣ ਜਾਵਾਂਗੇ ਇਹਨਾਂ ਚੋਂ ਸਿਰਫ ਇਹਦੇ 'ਚ। ਭੁੱਖ ਬਹੁਤ ਲੱਗੀ ਹੋਈ। ਉੱਧਰ ਸਨੈਪਾਂ ਪਹਿਲਾਂ ਹੀ ਪਹਿਲਾਂ ਹੀ ਯਾਰ ਕਰਨ ਯਾਰ ਬਾਬੇ ਯਾਰ। Subway ਮੇਰਾ ਮੇਰਾ ਲੈਫਟ ਸਾਈਡ ਵਾਲਾ ਹੀ, ਕਿਉਂਕਿ ਉਹ ਥੋੜਾ ਜ਼ਿਆਦਾ ਵਾ, ਉਹ ਮੈਂ ਵੇਖ ਲਿਆ ਵਾ। ਕੱਟ ਗਲਤ ਪਾਤਾ ਕੁੜੀ ਨੇ।
ਪੂਰੇ ਲੈ ਲਾ, ਪੂਰੇ ਲੈ ਲਾ।
ਨਹੀਂ ਨਹੀਂ, ਤੈਨੂੰ ਵੀ ਤੇ ਦੇਣਾ। ਅਸੀਂ ਕਰਾਇਆ ਮਿੱਤਰੋ ਪਨੀਰ ਟਿੱਕਾ। ਯਾਰ ਉਹ ਗੰਡੇ ਪਾਉਂਦੇ ਨੇ, ਮੈਂ ਕਿਹਾ ਥੋੜੀ ਹੋਰ ਪਾ ਦੇ। ਮਿੱਤਰੋ, ਇਹਦਾ ਗਲਾ ਖਰਾਬ ਸੀ ਤੇ ਕਹਿੰਦਾ ਮੈਂ ਕੋਕ ਨਹੀਂ ਪੀਣੀ ਯਾਰ, ਉਹ ਨਹੀਂ ਪੀਣਗੇ। ਥਮਸ ਅਪ ਯਾਰ ਅਵੇਲੇਬਲ ਨਹੀਂ ਹਰ ਜਗ੍ਹਾ, ਕੋਕ ਫਿਰ ਪੀਣੀ ਪੈਂਦੀ ਆ।
ਤੇ ਟੋਕਰੀ ਨਹੀਂ ਜਾਣਾ ਵਾ।
ਟੋਕਰੀ ਬਾਸਕਟ ਬ్రో। ਚੱਲ ਕੀ ਹੋ ਗਿਆ ਜੇ ਤੇ ਦੇਤਾ ਤੇ ਪੂਰਾ ਐ ਇੱਕ ਪੰਦਰਾਂ ਵੀਹ ਮਿੰਟ ਦਾ ਫੋਟੋ ਸੈਸ਼ਨ ਹੋਇਆ ਸਾਡਾ, ਐਡੀਆਂ ਸੋਹਣੀਆਂ ਫੋਟੋਆਂ ਆ ਗਈਆਂ। ਹੁਣ ਆਪਾਂ ਚੱਲੇ ਆ Sukhna lake. ਤੇਰਾ ਫੋਨ ਆਉਣ ਡਿਆ, ਧਿਆਨ ਨਾਲ ਆ ਜਾ, ਆ ਜਾ, ਆ ਜਾ, ਰੁਕ ਜਾ, ਰੈੱਡ ਲਾਈਟ ਆਇਆ ਯਾਰ। Amritsar ਵੀ ਬਣ ਸਕਦੇ ਰੂਲਸ, ਪਰ ਮੰਨਣੇ ਕਿੰਨੇ ਆ? ਅਸੀਂ ਦਿੰਨੇ ਆ Police ਵਾਲਿਆਂ ਨੂੰ ਦੋਸ਼ ਵੀ ਇਹ ਆ ਉਹ ਆ, ਪਰ ਜਾਣ ਪਬਲਿਕ ਦੀ ਵੀ ਥੋੜੀ ਰਿਸਪੌਂਸਿਬਿਲਟੀ ਹੋਵੇ ਵੀ ਹਾਂ ਸਾਡਾ ਸ਼ਹਿਰ ਆ ਤੇ ਅਸੀਂ ਥੋੜੇ ਰੂਲਸ ਫੋਲੋ ਕਰ ਲਈਏ ਤੇ ਕੀ ਹੋ ਜਾਊਗਾ।
ਇਹ ਬੜਾ ਕਰ ਨਹੀਂ ਰਹੇ।
ਆਹੋ ਚੱਲ ਆ ਜਾ। ਚਲੋ ਗ੍ਰੀਨ ਜਾਣ ਅਸੀਂ ਬੜੇ ਸਿਆਣੇ ਨਹੀਂ ਹੋ ਗਏ, ਸਿਆਣੇ ਨਹੀਂ ਹੋ ਗਏ ਆਪਣਾ। ਹਾਏ ਰੱਬਾ, ਆ ਰੁਕ ਗਿਆ ਆਟੋ।
ਆ ਜਿਹੜਾ ਬੋਲਦਾ ਪਿਆ ਨਾ, ਸਭ ਤੋਂ ਭਜਾਉਂਦਾ ਸੀ ਐਕਟਿਵਾ।
ਰੈਸ਼ ਡਰਾਈਵਿੰਗ
ਆਹੋ, ਨਹੀਂ ਬਾਬੇ ਜਾਂਦੇ
ਐਡੀ ਨਹੀਂ ਗੱਲ ਹੈਗੀ ਭਰਾ।
ਆਹ ਕੱਢਦਾ ਏਡੀ ਹੀ ਗੱਲ ਆ।
ਮਿੱਤਰੋ, ਕਈ ਵਾਰੀ ਯਾਰ ਫਿਰ ਕਰਨਾ ਪੈਂਦਾ ਵਾ ਜਦੋਂ ਕਾਹਲੀ ਹੋਵੇ, ਪਰ ਇਹਨਾਂ ਦੀ ਪਾੜ ਜਾਂਦੀ ਮੇਰੇ ਮਗਰ ਬਹਿ ਕੇ।
ਯਾਰ ਪੂਰਾ ਲੈਣਾ ਮੇਰੇ ਤੇ
ਲੇਕ ਦੇ Boat ਰਾਈਡ ਕਰਨ ਸੀ ਮੁੰਡਾ ਇੰਨਾ ਕਾਹਲਾ ਵਾ, ਸਾਲਾ ਮੁੰਡਾ ਕਿੱਥੇ ਗਿਆ? ਮੈਂ ਪਿੱਛੇ ਕੈਮਰਾ ਕਰਦਾ, ਕਦੀ ਮੈਂ ਸੱਜੇ ਹੁੰਨਾ, ਕਦੀ ਖੱਬੇ ਹੁੰਨਾ ਵਾ, ਕੀ ਬੰਦਾ ਮੈਂ ਕਿ
ਲੈ ਆਣਾ ਕਹਿ ਜੀ ਸਾਲਿਆ।
ਬਾਕੀ ਮੈਂ ਬੀਪ ਕਰੂੰਗਾ। ਕੋਈ ਨਹੀਂ, ਜਾਂਦੇ ਆ। ਮਿੱਤਰੋ, Sukhna lake ਤੇ ਪਹੁੰਚ ਚੁੱਕੇ ਆ ਅੱਜ ਫੇਰ। ਅੱਜ ਕੱਲ੍ਹ ਨਾਲੋਂ ਵੀ ਜ਼ਿਆਦਾ ਸੋਹਣਾ ਮੌਸਮ ਆ, ਬੱਦਲ ਵੇਖਣ ਦੇ ਪਹਾੜਾਂ 'ਚ, ਕਿਆ ਬਾਤ ਹੈ। ਹੈਂ ਵੀ ਆ ਜਾ ਭਾਜੀ ਬਾਅਦ ਚੋਂ। ਪਹਿਲਾਂ ਤਾਂ ਕੈਸ਼ ਨਾਲ ਹੀ ਚੱਲ ਜਾਂਦਾ ਸੀ, ਹੁਣ ਕਾਰਡ ਬਣਾਉਣਾ ਪੈਂਦਾ ਪਹਿਲਾਂ। ਤੇ ਢਾਈ ਸੌ ਰੁਪਿਆ ਇਹਦੀ ਬੋਟਿੰਗ ਦੀ ਆ ਅਮਾਉਂਟ, ਤੇ ਢਾਈ ਸੌ ਰੁਪਿਆ ਸਾਨੂੰ ਰਿਫੰਡ ਮਿਲ ਜੂਗਾ ਬਾਅਦ ਚੋਂ। ਟੋਟਲ ਪੰਜ ਸੌ ਦੇਣਾ ਹੁੰਦਾ ਵਾ। ਕਿਹੜੀ Boat ਲੈਣੀ ਦੱਸ ਹੁਣ ਸੋਹਣਿਆ? ਹਾਂ, ਸੋਹਣੀ ਜਿਹੀ ਵੇਖ ਕੋਈ। ਜਲਦੀ ਗੱਲ ਕਰਨਾ, ਟਾਈਮ ਸਟਾਰਟ ਆ। ਜੈਕਟ ਪਾ ਕੇ ਤਿਆਰ ਆ, ਇਹ ਜਾਣ ਨਹੀਂ ਦੇ।
ਸਾਰੇ ਲਾਲ ਵਾਲੀ ਮਾਰ ਦੇ।
ਮੋੜਨੀ ਕਿਵੇਂ?
ਹਾਂ, ਇਹਨੂੰ ਪਿੱਛੇ ਨੂੰ ਘੁਮਾ।
ਉਹ ਜਾ ਭਰਾ।
ਪੈਂਡਲ ਤੇ ਪੈਰ ਨਹੀਂ ਪਏ। ਆਹ ਹੈਂਡਲ ਫੜਾ ਸਾਨੂੰ ਬਾਬੂ, ਇਹਨਾਂ ਮੁੜਨੀ ਆ ਇਹ।
ਨਹੀਂ ਨਹੀਂ, ਜੈਕਟ ਲਈ ਪਹਿਲਾਂ ਸਾਲਿਆ, ਸੇਕ ਲੱਗੇ ਜੈਕਟ ਭਾਈ।
ਹੈਂ, ਜੈਕਟਾਂ ਪਾ ਕੇ ਵੇਖ ਲੱਗਣੇ ਆ। ਚੱਲ ਹੁਣ ਕਿੱਧਰ ਜਾਣਾ ਹੀ ਬੋਲ, ਉਧਰੋਂ ਚੱਕਰ ਕੱਢ ਕੇ ਆਈਏ।
ਨਹੀਂ ਨਹੀਂ, ਉਹ ਬੋਟਾ ਲੱਗੇ ਹੋ ਗਿਆ ਯਾਰ। ਆਓ ਜਾ
ਮਿੱਤਰੋ, ਜਿੱਧਰ ਹੈਂਡਲ ਕਰੋਗੇ ਇਹਨੇ ਉੱਧਰ ਚੱਲ ਜਾਣਾ। ਹੁਣ ਐ ਨੂੰ ਕੀਤੀ ਆ, ਹੁਣ ਇੱਧਰ ਨੂੰ ਮੁੜਨ ਦੀ ਪਈ ਆ। ਆਪਾਂ ਚੱਲੇ ਆ ਉੱਧਰ ਨੂੰ।
ਸਾਹਮਣੇ ਕਰ ਯਾਰ।
ਜਾਣ ਮੈਨੂੰ ਪੁਰਾਣਾ ਟਾਈਮ ਚੇਤਾ ਹੁੰਦਾ ਆਪਣਾ। ਜ਼ੋਰ ਬੜਾ ਲਾਇਆ ਸੀ ਤੇਰੇ ਪੁਰਾਣੇ ਪਿਛਲੀ ਵਾਰੀ। ਧੁੱਪ ਚੜੀ ਹੋਈ ਸਿਖਰ ਦੀ। ਲੈ ਲਾਤੀ ਇਹਨੇ, ਮੈਂ ਵੀ ਲਾਦਾ
ਲਾ ਕੇ ਸੇਕ ਲੱਗੇ ਤਾਂ
ਲਾ ਦਈਏ ਮਿੱਤਰੋ।
ਤੇ ਮੜੀ ਇੱਧਰ।
ਮੰਮੀ ਪਾਪਾ ਸੌਰੀ, ਜੈਕਟ ਲਾਉਣ ਲੱਗਾ ਕਿਉਂਕਿ ਮੈਨੂੰ ਗਰਮੀ ਲੱਗਣ ਦੀ ਆ। ਡੁੱਬਣ ਦਾ ਕੋਈ ਖਤਰਾ ਨਹੀਂ ਗਾ, ਐਵੇਂ ਨਾ ਮੈਨੂੰ ਗਾਲਾਂ ਕੱਢ ਦਿਓ ਵੀ ਆ ਕੀ ਕੰਮ ਆ ਤੇਰੇ, ਜੈਕਟ ਲਾਤੀ ਤੂੰ। ਪਹਾੜ ਵੇਖੋ ਸਾਹਮਣੇ, ਦੱਸੋ ਗੁੱਸਾ ਕੀ ਕਰਨਾ, ਦੱਸ ਤੁਸੀਂ, ਇਹ ਕੀ ਗੱਲ ਹੋਈ?
ਮਿੱਤਰੋ, ਐਡਾ ਸੋਹਣਾ ਵਿਊ ਹਨਾ, ਬਸ ਜੇ ਲੱਤਾਂ ਦਾ ਨਾ ਪੀੜ ਹੋਣ। ਲੈ ਲੈ, ਇਹ ਤੈਨੂੰ ਬੜਾ ਬੈਨੀਫਿਟ ਆ ਨਾ, ਤੂੰ ਸਨੈਪਾਂ ਬਣਾਉਣੀਆਂ, ਮੈਂ Vlog ਕਰਨਾ, ਸਨੈਪਾਂ, ਫੋਟੋਆਂ, ਵੀਡੀਓ, ਕਿੰਨਾ ਕੁਝ ਮੇਰੇ ਪੱਲੇ। ਕਿੱਧਰ ਜਾਂਦੇ ਆ ਭਰਾ? ਉੱਧਰ ਜਾਣਾ ਵਾ। ਮਿੱਤਰੋ, ਐਕਚੁਅਲੀ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਵੀ ਅਸੀਂ ਇੱਥੇ ਬੋਟਿੰਗ ਬੂਟਿੰਗ ਨਹੀਂ, ਡੋਂਕੀ ਲਾਉਣ ਆਏ ਆ, ਠੀਕ ਆ। ਆਹ ਬਾਰਡਰ ਆ, ਅੱਗੇ ਟੱਪ ਕੇ ਅਸੀਂ ਪਹਾੜਾਂ ਵੱਲ ਨੂੰ ਚੱਲ ਜਾਣਾ ਵਾ,
ਸਾਹਮਣੇ ਜੰਗਲ ਮੈਕਸੀਕੋ ਰੇ।
ਜੰਗਲ ਪਨਾਮਾ ਬ్రో। ਤੇ ਬਸ ਥੋੜੀ ਦੂਰੀ ਤੇ ਅਸੀਂ ਵਿਦੇਸ਼ੀ ਹੋ ਜਾਣਾ ਵਾ। ਸ਼ਾਂਤੀ ਵੇਖੋ ਮਿੱਤਰੋ ਕਿੰਨੀ। ਉਧਰ ਕੀਰਤਨ ਹੁੰਦੇ ਹਨਾ, ਉਹ ਗੁਰਦੁਆਰਾ ਉਧਰ ਵਾਲੀ ਸਾਈਡ, ਉਹ ਨਿਸ਼ਾਨ ਸਾਹਿਬ ਮੈਂ ਹੋਈ ਨਹੀਂ
ਧਿਆਨ ਨਾਲ ਸਾਰਾ ਬਾਜੀ ਨਾ ਬੜੀ ਜੈਕਟ। ਓਏ ਨਾ ਫਰੇ ਫਰੇ ਬੜੀ ਗੱਲ ਐਕਟੀ ਆ ਜੀ ਵਾਪਸ। ਮੈਨੂੰ ਤੇ ਜਾਨ ਬੜੀ ਪਿਆਰੀ ਯਾਰ। ਮੰਨ ਲਾ ਕਿ ਇੱਕ ਸਾਈਡ ਤੇ Boat ਡਿੱਗਣ ਦੀ ਵੇਖ
ਭਰਾ, ਮੈਂ ਇੱਕ ਸਾਈਡ ਤੇ ਆ ਤਾਂ ਕਰਕੇ। ਫੜ।
ਭਰਾਵਾ, ਨਾ ਕਰ, ਡਿੱਗ ਜਾਵਾਂਗੇ।
ਡਰ ਗਿਆ, ਡਰ ਗਿਆ। ਮਤਲਬ ਇਹ ਤਾਂ ਕਲਪਿਆ ਪਿਆ, ਇੱਕ ਤੇ ਇਹਨੇ ਕਾਲਾ ਪਰਨਾ ਬੰਨੇ, ਦੂਜੀ ਕਾਲੀ ਸ਼ਰਟ ਪਾਈ ਆ ਹੈ, ਇਹਦੇ ਤੇ ਤੱਪੜ ਰੋਲਣ ਦੇ ਪਿੱਛੋਂ ਦੀ, ਉਹਦੀ ਪੇਠੇ ਦੀ ਐ ਲਾਲ ਹੋਈ ਹੋਣੀ ਅੰਦਰ ਬਾਬੇ ਸ਼ਰਟ ਲਾ ਕੇ। ਉਧਰੋਂ ਗੇੜਾ ਲਾ ਕੇ ਆਈਏ।
ਨਾ ਕੱਲਾ ਚੱਲ ਜਾ, ਮੈਨੂੰ ਦੱਸ ਦੇ।
ਨਹੀਂ ਡਿੱਗਦਾ ਫੋਨ ਯਾਰ, ਤੁਸੀਂ ਐਵੇਂ ਸੋਚੀ ਜਾਂਦੇ ਸੀ ਡਿੱਗ ਪੂਗਾ, ਐਵੇਂ ਡਿੱਗ ਪੂਗਾ। ਮਿੱਤਰੋ ਜੀ, ਦਸ ਪੰਦਰਾਂ ਮਿੰਟ ਪਏ ਆ ਤੇ ਇਹਦੇ ਕਾਲੇ ਕੱਪੜਿਆਂ ਦੇ ਮੱਤ ਮਾਰਤੀ, ਕਹਿੰਦਾ ਲੈ ਜਾ ਭਰਾ ਲੈ ਜਾ, ਰੋਣ ਹੀ ਲੱਗ ਪਿਆ ਵਾ। ਠੀਕ ਹੈ ਭਰਾ, ਫੇਰ ਕਹੇਗਾ ਕੇਅਰ ਨਹੀਂ ਕੀਤੀ। ਹਾਂ ਚੱਲ ਭਰਾ, ਨਾ ਨਾ ਬ్రో, ਤੇਰੇ ਵੇਂਦਿਆਂ ਵੇਂਦਿਆਂ ਦੌਰ ਬਦਲਤਾ ਗੱਭਰੂ ਨੇ। Boating done bro, ਹੁਣ ਆਪਾਂ ਪੈਸੇ ਵਾਪਸ ਲਈਏ ਆਪਣੇ।
ਪਾਣੀ ਬੜੀ ਲੱਗ ਗਿਆ ਵਾ।
ਆਓ ਟ੍ਰਿਪ ਆਈ ਬੱਚਿਆਂ ਦੀ। ਬਹਿ ਜਾ ਬਾਬੇ ਤੂੰ ਵੀ ਜਾ ਕੇ।
ਕਿਹੜਾ ਉਹਨੇ ਮੈਨੂੰ
ਦੀ ਪੰਜ ਸੌ ਦੀ ਟਿਕਟ ਸੀ, ਜਿਹਦੇ ਵਿੱਚੋਂ ਢਾਈ ਸੌ ਰੁਪਈਆ ਸਾਨੂੰ ਰਿਫੰਡ ਮਿਲੂਗਾ ਹੁਣੇ, ਜੇ ਆਪਾਂ ਅੱਧੇ ਘੰਟੇ 'ਚ ਵਾਪਸ ਆ ਜਾਂਦੇ ਆ, ਫਿਰ ਸਾਨੂੰ ਢਾਈ ਸੌ ਰੁਪਈਆ ਵਾਪਸ ਮਿਲ ਜਾਂਦਾ ਜੇ। ਤੇ ਬਹੁਤ ਸਹੀ ਯਾਰ ਬੋਟਿੰਗ ਹਨਾ। ਆਹ ਕਾਰਡ ਆ, ਆਹ ਵਿਖਾ ਕੇ ਢਾਈ ਸੌ ਮਿਲ ਜਾਣਾ ਸਾਨੂੰ। ਤੁਰਦਿਆਂ ਦੀ ਐ ਇਹਨੇ ਪਿੱਛੋਂ ਦੀ ਵੀਡੀਓ ਬਣਾਈ, ਬਹੁਤ ਸੋਹਣੀ ਬਣੀ। ਮੈਂ ਕਿਹਾ ਇੱਕ ਸਾਹਮਣੇ ਬਣਾ ਦੇ, ਮਨਾ ਕਰੀ ਜਾਂਦਾ। ਜਾਨ ਮੇਰਾ ਜੁਗਰਾਜ ਹੁੰਦਾ ਨਾ, ਮਨਾ ਨਾ ਕਰਦਾ ਮੈਨੂੰ। ਉਹ ਕਹਿੰਦਾ ਜਾਨ ਆਓ ਬਣਾਉਂਦੇ ਆ। ਉਹ ਕਹਿੰਦਾ ਜਾਨ ਪਹਿਲਾਂ ਮੈਨੂੰ ਬਣਾ ਕੇ ਦੱਸ ਦੋ, ਮੈਂ ਫਿਰ ਤੁਹਾਡੀ ਉਦਾਂ ਦੀ ਬਣਾ ਦਾਂਗਾ। ਉਹ ਕਹਿੰਦਾ ਡੈਮੋ ਦੋ ਇੱਕ ਵਾਰ ਮਾੜਾ ਜਿਹਾ, ਬਣਾ ਦੇਣੀ ਸੀ ਉਹਨੇ।
ਸਾਲੇ ਆ ਜਾ ਕਰ ਡੰਗਰਾ ਜਿਹਾ, ਇਹਨੂੰ ਵੀਡੀਓ ਕਾਲ ਲਾਉਂਦੇ ਠਹਿਰ ਕੇ। ਗੱਲ ਸੁਣ, ਇੱਧਰ ਆ, ਆ ਜਾ ਆ ਜਾ। ਮਿੱਤਰ ਇਹਦੇ ਕੋਲ ਫੋਟੋਆਂ ਖਿਚਾਉਣੀਆਂ। ਸੁਣ ਗਿਆ, ਸੁਣ ਗਿਆ? ਫੋਟੋਆਂ ਖਿਚਾਉਣੀਆਂ ਤੇਰੇ ਕੋਲ ਇੱਥੇ ਆ, ਇੱਧਰ ਆ। ਹੁਣ ਆਪਾਂ ਵਾਪਸ ਜਾਂਦੇ ਪਏ ਆ ਹੋਟਲ। ਹੋਟਲ ਤੋਂ ਆਪਾਂ ਪੈਂਟਾਂ ਬਦਲ ਕੇ ਬਸ ਪਜਾਮੇ ਪਾਉਣੇ ਆ, ਥੋੜਾ ਕੰਫਰਟੇਬਲ ਰਵਾਂਗੇ ਹਨਾ। ਬੱਸ 'ਚ ਜਾਣਾ ਜਾਂ ਘਰੇ ਜਾਣਾ ਬਸ। ਬੂਹਾ ਮਾਰ ਜਾਣ, ਬੂਹਾ ਮਾਰ, ਪੱਖਾ ਲਾ ਯਾਰ। ਲੋ ਜੀ ਮਿੱਤਰੋ, ਪਜਾਮੇ ਪਾ ਪੂ ਕੇ ਹੋ ਗਏ ਆਪਾਂ ਤਿਆਰ। ਹੁਣ ਆਪਾਂ ਚੱਲੇ ਆ ਕੰਫਰਟੇਬਲੀ ਬੱਸ ਦੇ ਵਿੱਚ। Bye bye Chandigarh. ਚਲੋ ਓਕੇ ਬਾਈ, thank you. ਬਸ ਗਰਮੀ ਆ, ਉੱਦਾਂ ਮੌਸਮ ਵੇਖਣ 'ਚ ਸੋਹਣਾ। ਗਰਮੀ ਨਾ ਹੁੰਦੀ ਤੇ ਘੈਂਟ ਹੋ ਜਾਣਾ ਸੀਗਾ।
ਓਏ ਰੱਬਾ, ਚਲੀਏ ਵੀ।
ਸੌਂਦੇ ਪੁੱਠਾ ਸਿੱਧਾ ਹੀ ਜਾਂਦੇ। ਮਜ਼ਾ ਪੂਰਾ ਕੀਤਾ ਆਪਾਂ ਰਾਤੀ ਤੇ ਸੀ ਵੀ ਟੂ ਐਂਡ ਕਰਾਤੀ ਆਪਾਂ।
ਰਾਤੀ ਬੜਾ ਮਜ਼ਾ ਆਇਆ ਉਹ ਮਜ਼ਾ ਭਾਈ।
ਹੋ ਰਿਹਾ ਆਟੋ ਵਾਲਾ। ਹਾਏ, ਦਿਲ ਨਹੀਂ ਕਰਨ ਦਿਆ ਯਾਰ ਜਾਣ ਦਾ ਯਾਰ, ਮੇਰਾ ਨਹੀਂ ਕਰਨ ਦਿਆ।
ਮੇਰਾ ਕਰਦਾ ਵਾ, ਠੀਕ ਨਹੀਂ ਆ।
ਦੋ ਚਾਰ ਹੋਰ ਦਿਨ ਇੱਥੇ ਮਿਲ ਜਾਂਦੇ ਤਾਂ ਥੋੜਾ ਵਧੀਆ ਹੋ ਜਾਂਦਾ। ਕੁੜੀਆਂ ਨਾਲ ਚੈਟਿੰਗ ਕਰਦਾ ਮੁੰਡਾ, ਕੁੜੀਆਂ ਨਾਲ ਚੈਟਿੰਗ ਕਰਦਾ। ਟੰਟੜਾ ਟੰਟੜਾ। ਲੋ ਵੀ ਮਿੱਤਰੋ, ਬੱਸ ਸਟੈਂਡ ਆ ਗਏ ਆ। ਮਾਮਾ ਇੱਥੇ ਆਹੀ ਚੱਲਦਾ ਵਾ ਪੰਜੀ ਪੰਜੀ। ਹਾਂ, ਫੜ ਲਾ ਫੜ ਲਾ। ਕਿੰਨੇ ਹੋ ਗਏ ਬਾਈ? ਕਹਿੰਦੇ ਸੌ ਰੁਪਿਆ ਕੱਟਿਆ ਮੁੰਡੇ ਨੇ, ਪੰਜ ਰੁਪਏ ਲੈਸ ਕਰ ਤੇ ਇੱਕ ਚਿਪਸ ਫਰੀ ਦਾ ਦੇ ਤੁਹਾਨੂੰ ਸਾਡੇ ਨੂੰ। ਓਕੇ ਬਾਈ। ਤੇ ਮਿੱਤਰੋ, ਬੱਸਾਂ ਨੂੰ ਮਿਲਣੀਆਂ ਉੱਧਰ ਵਾਲੀ ਸਾਈਡ ਤੋਂ, ਇੱਥੇ ਬੱਸਾਂ ਹੈ ਨਹੀਂ ਵੋਲਵੋ, ਏਸੀ ਬੱਸਾਂ ਨਹੀਂ ਹੈਗੀਆਂ ਇੱਥੇ, ਸਾਨੂੰ ਆਨਲਾਈਨ ਬੁੱਕ ਕਰਨੀ ਪੈਣੀ ਆ। ਹਾਂਜੀ ਮਿੱਤਰੋ, ਬੱਸ ਸਟੈਂਡ ਬੈਠੇ ਆ ਆ ਕੇ। ਤੇ ਵੋਲਵੋ ਇੱਥੋਂ ਮਿਲਦੀ ਨਹੀਂ ਪਈ, ਤੇ ਜਿਹੜੀ ਮਿਲਦੀ ਪਈ ਸੀ ਉਹ ਜਾਂਦੀ ਪਈ ਸੀ ਕੋਈ ਸੱਤ ਸੌ ਦੀ, ਅੱਠ ਸੌ ਦੀ, ਤੇ ਮੈਂ ਆਨਲਾਈਨ ਬੁੱਕ ਕਰਾਈ ਆ। ਟਿਕਟ ਬਹੁਤ ਸਸਤੀ ਪੈ ਗਈ ਹਨਾ। ਇੱਥੇ ਕਿੱਥੇ ਸਾਨੂੰ ਅੱਠ ਸੌ ਰੁਪਿਆ ਇੱਕ ਪਰ ਪਰਸਨ ਦੇਣਾ ਪੈਣਾ ਸੀ, ਅਸੀਂ ਸਾਢੇ ਨੌ ਸੌ ਚ ਦੋਵੇਂ ਜਣੇ ਚੱਲੇ Amritsar ਵਾਪਸ। ਫਿਰ ਬੱਸ ਵਾਲੇ ਵੀਰ ਨੇ ਆਪ ਫੋਨ ਕੀਤਾ ਵੀ ਹਾਂ ਇੱਧਰ ਸੈਂਤੀ ਨੰਬਰ ਤੇ ਖੜੇ ਆ, ਆ ਜਾਓ, ਪੰਦਰਾਂ ਮਿੰਟ ਤੱਕ ਚੱਲੀ ਬੱਸ। ਤੇ ਬਾਬਾ ਕਹਿੰਦਾ ਮੈਨੂੰ ਤੇ ਪਿਆਰ ਹੀ ਹੋ ਗਿਆ ਆਨਲਾਈਨ ਕੰਮ ਨਾਲ। ਤੇ ਥੋੜੀ ਜਿਹੀ ਨੌਲੇਜ ਹੋਵੇ ਨਾ ਜਾਣ, ਬੜਾ ਕੁਝ ਸਹੀ ਹੋ ਜਾਂਦਾ ਹੈ ਕਿ ਨਹੀਂ? ਆ ਮਿੱਤਰੋ ਆਪਣੀ ਬੱਸ।
ਚੱਲ ਮਿੱਤਰਾਂ ਨੂੰ ਦੁਬਾਰਾ ਲੱਗੀ ਭੁੱਖ ਤੇ ਅਸੀਂ ਸੈਂਡਵਿਚ ਤੇ ਕੁਰਕੁਰੇ ਚਿਪਸ ਹੋਰ ਫੜ ਲਏ ਹੋਏ ਆ। ਹੈਂ, ਹਟਦਾ ਕਿਤੇ? ਪਹਿਲਾਂ ਇੱਕ ਲੈ ਕੇ ਆਇਆ, ਫਿਰ ਕਹਿੰਦਾ ਮੈਂ ਅੱਧਾ ਲੈਣਾ। ਮੈਂ ਕਿਹਾ ਭਰਾ ਮੈਂ ਨਹੀਂ ਦਿੰਦਾ, ਆਪਣਾ ਲਿਆ ਵੱਖਰਾ, ਤੈਨੂੰ ਮਨਾ ਕੀਤਾ ਕਿਸੇ ਨੇ? ਫਿਰ ਹੁਣ ਆਪਣਾ ਲੈ ਕੇ ਆਇਆ ਦੁਬਾਰਾ। ਲੋ ਬੀਜੀ ਛਕੋ ਇਹਨੂੰ। ਆ ਮਿੱਤਰੋ ਭੁੱਖ ਮਟਾਈਏ ਥੋੜੀ ਜੀ, ਬਾਕੀ ਸਮਾਨ ਬਹੁਤ ਹੈ ਆਪਣੇ ਕੋਲ। ਲੋ ਜੀ ਮਿੱਤਰੋ, Chandigarh ਤੋਂ ਤੁਰ ਪਏ ਹੋਏ ਆ। ਹੁਣ ਆਪਾਂ ਤੁਹਾਨੂੰ ਸਿੱਧਾ ਮਿਲਾਂਗੇ ਜਾ ਕੇ Amritsar 'ਚ। ਓਕੇ ਜੀ, ਓਕੇ ਬ్రో।
ਹੁੜ ਹੁੜ ਦਬੰਗ ਦਬੰਗ ਦਬੰਗ, ਹੁੜ ਹੁੜ ਦਬੰਗ ਦਬੰਗ। ਕਿੱਦਾਂ ਜਚੀ ਨੀ ਗੱਲ? ਸਾਲਿਆ ਜਿੱਡੀ ਗੱਲ ਕਰਿਆ ਐਡੀ ਉਮੀਦ ਹੈ ਨਹੀਂ ਸੀ ਤੇਰੇ ਤੇ।
ਜਿੰਨੇ ਮੇਰੇ ਦਿਲ ਲੁੱਟਿਆ ਓ ਓ।
ਫਿੱਟੇ ਮੂੰਹ ਤੇਰੇ ਦਬੰਗ ਦੇ। ਕਦੇ ਧੋਖੇ ਨਾਲ ਮਾਰਦੇ ਸਾਲਿਓ, ਕਦੇ ਪੈਰੀਂ ਪੈ ਜਾਂਦੇ ਆ।
ਤੇ ਮੂੰਹ ਤੇਰੇ ਦਬੰਗੜੇ।
ਉਦਾਂ ਹੀ ਕਹਿੰਦਾ ਹਾਰ ਗਏ।
ਵੈਸੇ ਵੀ ਯਾਰ ਇਸ ਗਰੁੱਪ 'ਚ ਆਪਾਂ ਦੋਵੇਂ ਬੰਦੇ ਦਲੇਰ ਆ, ਜਾਂ ਤੂੰ ਤੇ ਜਾਂ ਮੈਂ। ਮੈਂ ਦੇਖ ਵੀ ਜਾ ਆ, ਹੁਣ ਤਾਂ ਤੈਨੂੰ ਹੀ ਜਾਣਾ ਪੈਣਾ।
ਸਿਰਾ ਫਿਲਮ ਯਾਰ, ਸਿਰਾ ਫਿਲਮ।
ਜਾ ਫਿਰ ਚੱਕ ਦੇ ਘੜੇ ਤੋਂ ਕੌਲਾ ਜਾ ਕੇ।
ਵਾਹ, ਫਾਈਟ ਸੀਨ ਆ ਗਿਆ ਦੋਵਾਂ ਦਾ। ਮਿੱਤਰੋ ਮੌਸਮ ਵੀ ਬੜਾ ਸੋਹਣਾ ਹੋਇਆ ਪਿਆ ਬਾਹਰ ਤਾਂ, ਇੰਨੀ ਹਵਾ ਸੋਹਣੀ ਚੱਲਣ ਦੀ ਨਾ ਏਸੀ ਦੀ। ਉਹਨਾਂ ਨੂੰ ਕੀ ਪਤਾ ਬਾਹਰ ਹਵਾ ਚੱਲਣ ਦੀ ਕਿ ਨਹੀਂ ਚੱਲਦੀ, ਪਰ ਮੌਸਮ ਸੋਹਣਾ ਆ। ਮਿੱਤਰੋ ਫਾਈਨਲੀ Amritsar ਪਹੁੰਚ ਚੁੱਕੇ ਆ ਤੇ ਸਮਾਨ ਸਮੂਨ ਕੱਢੀਏ। ਜੁਗਰਾਜਾ ਨੂੰ ਆਉਂਦਿਆ ਲੈਣ, ਉਹਨੂੰ ਸੁਣਾਉਣੀਆਂ ਬੜੀਆਂ ਗੱਲਾਂ। ਵੀ ਸਾਡੇ ਨਾਲ ਮਿਕਸ ਕਿਉਂ ਹੁੰਦਾ? ਕੀ ਹੋ ਗਿਆ ਜੇ ਅਸੀਂ ਇੱਕ ਦੋ ਫੋਨ ਕਰ ਲਏ ਨੂੰ ਤੇ ਰੋਜ਼ ਕਰਨ ਲੱਗ ਪਿਆ ਫਿਰ।
ਭਰਾਵਾ ਯਾਰੀ Pagg ਚ ਰੋਜ਼ ਫੋਨ ਸਿਰੇ ਜੜ ਕੀ ਗੱਲ ਕੀ ਕਰਨ ਦੇ ਜੇ? ਮੈਂ ਗੱਲਾਂ ਕਰਨੇ ਵੀ ਆ ਤੂੰ ਯਾਰੀ ਪਾ ਪੈ ਗਈ।
ਮਿੱਤਰੋ ਸਨਰਾਈਜ਼ ਤੇ ਨਹੀਂ, ਸਨਸੈਟ ਵੇਖਣ ਦੇ ਸਾਹਮਣੇ। ਕਿੱਡਾ ਸੋਹਣਾ ਮੌਸਮ ਯਾਰ Amritsar ਦਾ। ਮੈਂ ਕਹਿੰਦੇ ਆ ਅਸੀਂ ਜਿੱਥੇ ਗਏ ਸਾਰੇ ਕਿਤੇ ਸਾਨੂੰ ਮੌਸਮ ਘੈਂਟ ਹੀ ਮਿਲੇ ਆ। ਹੁਣ ਮਿੱਤਰੋ Amritsar Bus ਸਟੈਂਡ ਆ ਗਏ ਆ, ਜੁਗਰਾਜ ਆਉਂਦੇ ਸਾਨੂੰ ਲੈਣ। ਓਏ ਹੋਏ, ਬੜਾ ਸਕੂਨ ਜਿਹਾ ਮਹਿਸੂਸ ਹੁੰਦਾ ਇੱਥੇ ਉਤਰ ਕੇ। ਓਏ ਸਨੈਪਾਂ ਦੀ ਪਈ ਇਹਨੂੰ। ਲੋ ਜੀ ਮਿੱਤਰੋ, ਫਾਈਨਲੀ ਆਪਾਂ Amritsar ਆ ਗਏ ਆ ਤੇ ਅੱਜ ਦਾ Vlog ਇੱਥੋਂ ਤੱਕ ਹੀ ਸੀ। ਜਿਹਨੂੰ ਵਧੀਆ ਲੱਗਾ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਜਿਹਨੇ ਪਿਛਲੇ Vlog ਨਹੀਂ ਵੇਖੇ ਉਹ ਵੀ ਜਾ ਕੇ ਜ਼ਰੂਰ ਦੇਖ ਲਿਓ ਤੇ ਸਬਸਕ੍ਰਾਈਬ ਵੀ ਕਰ ਲਿਓ ਚੈਨਲ। ਮਿਲਦੇ ਆ ਕਿਸੇ ਨਵੇਂ Vlog 'ਚ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਯਾ ਯਾਰ ਚੰਗਾ ਚੰਗਾ ਮਿਲਦੇ ਆ, ਚੰਗਾ।
ਚੰਗਾ ਮਿਲਦੇ ਆ।
ਅਰੇ ਮੰਮਾ ਮਜ਼ਾਕ ਨਹੀਂ, ਇੰਨੀਆਂ ਚੀਜ਼ਾਂ ਤੇ ਤੈਨੂੰ ਮਿਸ ਕੀਤਾ ਨਾ ਵੀ ਯਾਰ ਗਾਲਾਂ ਕਿਹਨੂੰ ਕੱਢੀਏ।